ਦੋਸਤੋ, ਇੱਕ ਅਜਿਹੀ ਗੱਲ ਜੋ ਤੁਹਾਡੇ ਹੋਸ਼ ਉਡਾ ਦੇਵੇਗੀ। ਸਿਰਫ 40 ਦਿਨਾਂ ਵਿੱਚ ਇੱਕੋ ਸ਼ਹਿਰ ਵਿੱਚ 150 ਸ਼ਾਦੀਆਂ ਟੁੱਟ ਗਈਆਂ। ਨਾ ਦਹੇਜ ਦੀ ਮੰਗ ਸੀ, ਨਾ ਪੈਸੇ ਦੀ ਲੜਾਈ। ਕਾਰਨ ਸੀ Instagram, Facebook ਅਤੇ WhatsApp। ਇਹ ਕੋਈ ਕਹਾਣੀ ਨਹੀਂ, ਅੱਜ ਦੇ ਦੌਰ ਦੀ ਕੌੜੀ ਸੱਚਾਈ ਹੈ। ਇੰਦੌਰ ਸ਼ਹਿਰ ਤੋਂ ਇੱਕ ਹੈਰਾਨ ਕਰਨ ਵਾਲੀ ਰਿਪੋਰਟ। 40 ਦਿਨਾਂ ਵਿੱਚ 150 ਸ਼ਾਦੀਆਂ ਕੈਂਸਲ ਹੋਈਆਂ। ਇਹਨਾਂ ਵਿੱਚੋਂ 72 ਰਿਸ਼ਤੇ ਸਿਰਫ ਸੋਸ਼ਲ ਮੀਡੀਆ ਕਾਰਨ ਟੁੱਟੇ। ਕੁਝ ਸ਼ਾਦੀਆਂ ਮੰਡਪ ਸਜਣ ਤੋਂ ਬਾਅਦ ਰੁਕੀਆਂ ਤੇ ਕੁਝ ਸੰਗੀਤ ਦੀ ਰਸਮ ਤੋਂ ਬਾਅਦ। ਪੂਰੇ ਭਾਰਤ ਵਿੱਚ ਤਲਾਕ ਦੀ ਦਰ ਪਿਛਲੇ ਸਾਲਾਂ ਵਿੱਚ ਦੁੱਗਣੀ ਹੋ ਗਈ ਹੈ। ਸਭ ਤੋਂ ਵੱਡਾ ਕਾਰਨ? ਰਿਸ਼ਤੇ ਵਿੱਚ ਸਮਝੌਤਾ ਕਰਨ ਦੀ ਇੱਛਾ ਦਾ ਖਤਮ ਹੋਣਾ। ਸ਼ਾਇਦ ਤੁਹਾਨੂੰ ਲੱਗ ਰਿਹਾ ਹੋਵੇਗਾ ਕਿ ਇਹ ਸਿਰਫ ਅੰਕੜੇ ਨੇ, ਪਰ ਇਹਨਾਂ ਅੰਕੜਿਆਂ ਦੇ ਪਿੱਛੇ ਉਹ ਬਰਬਾਦ ਹੋਏ ਸੁਪਨੇ ਨੇ ਜੋ ਸਿਰਫ ਇੱਕ ਕਲਿੱਕ ਨਾਲ ਰਾਖ ਹੋ ਗਏ। ਆਓ ਤੁਹਾਨੂੰ ਦੱਸਦੀ ਹਾਂ ਉਹ ਤਿੰਨ ਅਸਲੀ ਕਿੱਸੇ ਜਿਨ੍ਹਾਂ ਨੇ ਸਾਬਤ ਕਰ ਦਿੱਤਾ ਕਿ ਸੋਸ਼ਲ ਮੀਡੀਆ ਕਿਵੇਂ ਹੱਸਦੇ ਖੇਡਦੇ ਘਰਾਂ ਨੂੰ ਉਜਾੜ ਸਕਦਾ ਹੈ। ਕੇਸ ਨੰਬਰ 1। ਪੁਰਾਣੀ ਤਸਵੀਰ ਨੇ ਤੋੜ ਦਿੱਤੀ ਸ਼ਾਦੀ। ਪ੍ਰੀ ਵੈਡਿੰਗ ਸ਼ੂਟ ਦੀਆਂ ਤਿਆਰੀਆਂ ਚੱਲ ਰਹੀਆਂ ਸੀ। ਲੜਕੇ ਨੇ ਬੈਠੇ-ਬੈਠੇ ਲੜਕੀ ਦੀ Instagram ਪ੍ਰੋਫਾਈਲ ਸਕਰੋਲ ਕੀਤੀ। ਉਸ ਨੂੰ 2 ਸਾਲ ਪੁਰਾਣੀ ਇੱਕ ਤਸਵੀਰ ਮਿਲੀ, ਜਿਸ ਵਿੱਚ ਲੜਕੀ ਕਿਸੇ ਹੋਰ ਨਾਲ ਸੀ। ਸਵਾਲਾਂ ਦਾ ਸਿਲਸਿਲਾ ਸ਼ੁਰੂ ਹੋਇਆ, ਲੜਾਈ ਵਧੀ ਅਤੇ ਸ਼ਾਦੀ ਰੱਦ ਹੋ ਗਈ। ਕੇਸ ਨੰਬਰ 2। ਸੰਗੀਤ ਤੋਂ ਬਾਅਦ ਗਾਇਬ ਹੋਈ ਦੁਲਹਨ। ਘਰ ਵਿੱਚ ਸੰਗੀਤ ਦਾ ਜਸ਼ਨ ਚੱਲ ਰਿਹਾ ਸੀ, ਪਰ ਅਗਲੀ ਸਵੇਰ ਦੁਲਹਨ ਗਾਇਬ ਸੀ। ਬਾਅਦ ਵਿੱਚ ਪਤਾ ਲੱਗਾ ਕਿ ਉਹ Facebook ਰਾਹੀਂ ਕਿਸੇ ਹੋਰ ਨਾਲ ਜੁੜੀ ਹੋਈ ਸੀ। ਘਰਦਿਆਂ ਦੇ ਦਬਾਅ ਵਿੱਚ ਹਾਂ ਤਾਂ ਕਰ ਦਿੱਤੀ, ਪਰ ਆਖਰੀ ਸਮੇਂ ਉਸ ਦਾ ਦਿਲ ਨਹੀਂ ਮੰਨਿਆ। ਕੇਸ ਨੰਬਰ 3। WhatsApp chat ਨੇ ਕੀਤਾ ਖੁਲਾਸਾ। ਵਿਆਹ ਤੋਂ ਸਿਰਫ ਇੱਕ ਹਫ਼ਤਾ ਪਹਿਲਾਂ ਲੜਕੇ ਦਾ ਫੋਨ ਲੜਕੀ ਦੇ ਹੱਥ ਲੱਗ ਗਿਆ। ਉੱਥੇ ਆਪਣੀ ਐਕਸ ਨਾਲ ਰੋਜ਼ਾਨਾ ਚੈਟ ਮਿਲੀ। ਮੈਸੇਜ ਸੀ, "I still love you." 3 crore ਦੀ ਸ਼ਾਦੀ ਮਿੰਟਾਂ ਵਿੱਚ ਟੁੱਟ ਗਈ। ਪਿੱਛੇ ਰਹਿ ਗਿਆ ਸਿਰਫ ਪਛਤਾਵਾ। ਇਹ ਕਿਉਂ ਹੋ ਰਿਹਾ? ਪੰਜ ਵੱਡੇ ਕਾਰਨ। ਦੋਸਤੋ, ਹੁਣ ਸਮਝੋ ਕਿ ਇਹ ਸਭ ਕਿਉਂ ਹੋ ਰਿਹਾ ਹੈ। ਨੰਬਰ 1, ਡਿਜੀਟਲ ਨਿਸ਼ਾਨ ਹਮੇਸ਼ਾ ਰਹਿੰਦਾ ਹੈ, ਡਿਜੀਟਲ ਫੁੱਟਪ੍ਰਿੰਟ। ਤੁਹਾਡੀ ਹਰ ਪੋਸਟ, ਹਰ ਕਮੈਂਟ ਹਮੇਸ਼ਾ ਲਈ ਇੰਟਰਨੈਟ ਤੇ ਰਹਿੰਦੀ ਹੈ। 5 ਸਾਲ ਪੁਰਾਣੀ ਗਲਤੀ ਵੀ ਅੱਜ ਸਬੂਤ ਬਣ ਸਕਦੀ ਹੈ। 2, ਗਲਤ ਉਮੀਦਾਂ। Instagram ਤੇ ਪਰਫੈਕਟ ਕਪਲ ਵੇਖ ਕੇ ਲੋਕ ਸੋਚਦੇ ਨੇ, ਮੇਰੇ ਨਾਲ ਇਹ ਕਿਉਂ ਨਹੀਂ? ਪਰ ਯਾਦ ਰੱਖੋ, ਉਹ ਰੀਲ ਹੈ, ਅਸਲੀਅਤ ਨਹੀਂ। 3, ਆਨਲਾਈਨ ਧੋਖਾ ਤੇ ਭਰੋਸੇ ਦੀ ਕਮੀ।
Facebook ਤੇ ਪੁਰਾਣੇ ਪ੍ਰੇਮੀ ਪ੍ਰੇਮਿਕਾ ਨੂੰ ਮੈਸੇਜ ਕਰਨਾ ਬਹੁਤ ਆਸਾਨ ਹੈ। ਭਰੋਸਾ ਟੁੱਟਦਾ, ਰਿਸ਼ਤਾ ਟੁੱਟਦਾ। 4. ਸੋਸ਼ਲ ਮੀਡੀਆ ਦੀ ਲਤ। ਪਤੀ ਪਤਨੀ ਇਕੱਠੇ ਬੈਠੇ ਨੇ, ਪਰ ਦੋਵੇਂ ਫੋਨ ਤੇ। ਕੋਈ ਗੱਲਬਾਤ ਨਹੀਂ, ਕੋਈ ਸਾਂਝ ਨਹੀਂ, ਦਿਲਾਂ ਦੀ ਦੂਰੀ। 5. ਨਵੇਂ ਜ਼ਮਾਨੇ ਦੀ ਜਾਂਚ, ਬੈਕਗ੍ਰਾਉਂਡ ਚੈੱਕ। ਦਹਾਕ ਦੋ ਪਹਿਲਾਂ ਸਿਰਫ ਕੁੰਡਲੀ ਮਿਲਾਉਂਦੇ ਸਨ। ਹੁਣ Instagram, Facebook, ਟਵਿੱਟਰ ਸਭ ਕੁਝ ਚੈੱਕ ਕਰਦੇ ਨੇ।
ਹੁਣ ਸਵਾਲ ਇਹ ਹੈ ਕਿ ਅਸੀਂ ਆਪਣੇ ਰਿਸ਼ਤੇ ਕਿਵੇਂ ਬਚਾਈਏ? ਇਹ ਤਿੰਨ ਗੋਲਡਨ ਰੂਲਸ ਯਾਦ ਰੱਖੋ। 1. ਇਮਾਨਦਾਰੀ ਸਭ ਤੋਂ ਵੱਡੀ ਨੀਂਹ, ਰੈਡੀਕਲ ਹੋਨੈਸਟੀ। ਸ਼ਾਦੀ ਤੋਂ ਪਹਿਲਾਂ ਆਪਣੇ ਪਾਰਟਨਰ ਨਾਲ ਬੈਠ ਕੇ ਖੁੱਲ੍ਹ ਕੇ ਗੱਲ ਕਰੋ। ਆਪਣਾ ਅਤੀਤ ਛੁਪਾਉਣ ਦੀ ਬਜਾਏ ਸੱਚ ਦੱਸਣਾ ਬਿਹਤਰ ਹੈ। ਜੋ ਗੱਲ ਸੱਚਾਈ ਨਾਲ ਸ਼ੁਰੂ ਹੁੰਦੀ ਹੈ, ਉਸ ਤੇ ਸ਼ੱਕ ਦੀ ਕੋਈ ਥਾਂ ਨਹੀਂ ਰਹਿੰਦੀ।
2. ਡਿਜੀਟਲ ਮਰਿਆਦਾ। ਆਪਣੇ ਪਾਰਟਨਰ ਨਾਲ ਸਹਿਮਤੀ ਬਣਾਓ ਕਿ ਸੋਸ਼ਲ ਮੀਡੀਆ ਦੀ ਵਰਤੋਂ ਕਿਵੇਂ ਕਰਨੀ ਹੈ। ਕਿਸੇ ਪੁਰਾਣੇ ਰਿਸ਼ਤੇ ਨਾਲ ਗੱਲ ਕਰਨਾ ਜਾਂ ਕਿਸੇ ਅਜਨਬੀ ਨਾਲ ਫਲਰਟ ਕਰਨਾ ਰਿਸ਼ਤੇ ਲਈ ਜ਼ਹਿਰ ਹੈ। ਯਾਦ ਰੱਖੋ, ਤੁਹਾਡੀ ਇੱਕ ਗਲਤ ਚੈਟ ਤੁਹਾਡੀ ਸਾਰੀ ਉਮਰ ਦੀ ਖੁਸ਼ੀ ਬਰਬਾਦ ਕਰ ਸਕਦੀ ਹੈ। 3. ਸੋਸ਼ਲ ਮੀਡੀਆ ਤੋਂ ਵੱਧ ਸੋਸ਼ਲ ਬਣੋ। Real life connection. ਜਦੋਂ ਤੁਸੀਂ ਇਕੱਠੇ ਬੈਠੇ ਹੋ ਤਾਂ ਫੋਨ ਨੂੰ ਦੂਰ ਰੱਖੋ। ਰੀਲ ਵਾਲੇ ਪਰਫੈਕਟ ਕਪਲ ਗੋਲਸ ਨੂੰ ਛੱਡ ਕੇ ਆਪਣੀ ਰੀਅਲ ਜ਼ਿੰਦਗੀ ਦੇ ਪਲ ਜੀਓ। ਇੱਕ ਦੂਜੇ ਦੀਆਂ ਅੱਖਾਂ ਵਿੱਚ ਦੇਖ ਕੇ ਗੱਲ ਕਰੋ, ਨਾ ਕਿ ਫੋਨ ਦੀ ਸਕਰੀਨ ਵਿੱਚ।
ਯਾਦ ਰੱਖੋ, ਇੱਕ ਪੋਸਟ ਸਿਰਫ 1 ਸੈਕਿੰਡ ਦੀ ਹੁੰਦੀ ਹੈ, ਪਰ ਉਸ ਦਾ ਨੁਕਸਾਨ ਸਾਰੀ ਉਮਰ ਦਾ ਹੋ ਸਕਦਾ ਹੈ। Instagram ਦੇ ਲਾਈਕਸ ਤੋਂ ਕਿਤੇ ਵੱਧ ਕੀਮਤੀ ਹੈ ਤੁਹਾਡੇ ਪਾਰਟਨਰ ਦਾ ਪਿਆਰ। ਸ਼ਾਦੀ ਦੋ ਪ੍ਰੋਫਾਈਲਾਂ ਦਾ ਨਹੀਂ, ਸਗੋਂ ਦੋ ਦਿਲਾਂ ਦਾ ਮਿਲਣਾ ਹੈ। ਇਹ ਵੀਡੀਓ ਉਹਨਾਂ ਨਾਲ ਜ਼ਰੂਰ ਸ਼ੇਅਰ ਕਰੋ ਜੋ ਸ਼ਾਦੀ ਕਰਨ ਵਾਲੇ ਨੇ। ਤੁਹਾਡਾ ਇੱਕ ਸ਼ੇਅਰ ਕਿਸੇ ਦੀ ਜ਼ਿੰਦਗੀ ਬਚਾ ਸਕਦਾ ਹੈ।